ਵੱਜ ਗਏ ਨੇ ਜੀ 8:15, 8:10 ਹੋ ਗਏ ਨੇ। ਅੱਜ ਲੇਟ ਆ ਦੁਕਾਨਦਾਰੀ ਤੇ ਜਾਣ ਲਈ, ਇਹ ਲਈ ਕਰਦੇ ਹਾਂ ਅੱਜ ਸ਼ੁਰੂਆਤ ਕੰਮ ਦੀ 8:10 ਤੇ। ਇਹ ਆਪਣੀ ਦੁਕਾਨ ਤੇ ਟਾਈਮ ਹੋ ਗਿਆ ਅੱਜ 8, 8:15, 8 ਤੋਂ ਉੱਤੇ ਹੋ ਗਿਆ ਟਾਈਮ ਅੱਜ। ਮੌਸਮ ਕੱਲ੍ਹ ਵਰਗਾ ਹੀ ਹੈ, ਸਵੇਰੇ ਸਵੇਰੇ ਠੰਡਾ ਹੋਊਗਾ, ਦੁਪਹਿਰ ਨੂੰ ਪੂਰੀ ਧੁੱਪ ਹੋਊਗੀ। ਲੋਕੀ ਕੰਮਾਂ ਕਾਰਾਂ ਤੇ ਜਾਣ ਲੱਗ ਗਏ ਸਭ, ਆਪਾਂ ਵੀ ਆਪਣੀ ਡਿਊਟੀ ਤੇ ਹਾਜ਼ਰ ਹੁੰਦੇ ਆ। ਖੋਲ੍ਹਦੇ ਹਾਂ ਸ਼ਟਰ। ਵਾਹ, ਸਮਾਨ ਰਾਤ ਕੱਢਿਆ ਨਹੀਂ, ਵਿੱਚੇ ਆ, ਹੁਣ ਕੱਢਾਂਗੇ। ਵਾਹਿਗੁਰੂ। ਲਓ ਜੀ, 8 ਵੱਜ ਕੇ 10 ਮਿੰਟ ਹੋ ਗਏ ਨੇ। ਕਰਦੇ ਆ ਸਮਾਨ ਬਾਹਰ ਨੂੰ। ਅੱਜ ਸ਼ਨੀਵਾਰ, 31 ਤਰੀਕ 2026, ਜਨਵਰੀ ਮਹੀਨੇ ਦਾ ਅੱਜ ਲਾਸਟ ਦਿਨ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਦੂਰ ਨੇੜੇ ਬੈਠੇ ਸਭ ਨੂੰ ਸਤਿ ਸ੍ਰੀ ਅਕਾਲ ਜੀ। ਕਰਦੇ ਹਾਂ ਅੱਜ ਦਾ ਆਪਾਂ ਕੰਮਕਾਰ ਆਪਣਾ ਸ਼ੁਰੂ। ਹੋ ਗਏ ਆਪਣੀ ਡਿਊਟੀ ਤੇ ਹਾਜ਼ਰ। ਅੱਜ ਥੋੜ੍ਹਾ ਜਿਹਾ ਲੇਟ ਆਏ ਆ, ਅੱਜ 8:15 ਹੋ ਗਿਆ, ਕਦੇ 7:30 ਆ ਜਾਈਦਾ, ਕਦੇ 7:45 ਆ ਜਾਈਦਾ। ਅੱਜ ਆਏ ਆ 8:15 ਵਜੇ, ਅੱਜ ਲੇਟ ਆ। ਝਾੜੂ ਆਪਾਂ ਲਾਤਾ, ਸਮਾਨ ਸਾਰਾ ਬਾਹਰ ਕਰਤਾ ਸਾਰਾ ਤੇ ਸਮਾਨ ਕਰਤਾ ਬਾਹਰ, ਫਰਿੱਜ, ਰੈਕ ਵਗੈਰਾ, ਜੋ ਵੀ ਡੇਲੀ ਦੀ ਆਪਣੀ ਰੂਟੀਨ ਆ। ਤੇ ਜੁੱਤੀਆਂ ਵਾਲਾ ਮਿਸਤਰੀ ਵੀ ਆਪਣਾ ਆ ਗਿਆ। ਅੱਗੇ ਆਪਾਂ ਥੋੜ੍ਹਾ ਲੇਟ ਆਉਂਦਾ ਅੱਜ, ਕਿਉਂਕਿ ਆਪਾਂ ਲੇਟ ਆ, ਇਸ ਕੇ ਬਰਾਬਰ ਹੀ ਆਏ ਆ। ਲੋਕੀ ਕੰਮਾਂ ਕਾਰਾਂ ਵਾਲੇ ਜਾ ਰਹੇ ਅੱਜ, ਡੇਲੀ ਦੀ ਤਰ੍ਹਾਂ ਅੱਜ ਜਾ ਰਹੇ ਨੇ। ਮੌਸਮ ਅੱਜ ਸਵੇਰੇ ਠੰਡ ਆ, ਸਵੇਰੇ ਸ਼ਾਮ ਠੰਡ ਆ, ਹੁਣ ਦੁਪਹਿਰ ਨੂੰ ਗਰਮੀ ਹੋਊਗੀ ਪੂਰੀ, ਕੜਾਕੇ ਦੀ ਠੰਡ ਹੋਊਗੀ। ਲਓ ਜੀ। ਬਠਿੰਡੇ ਵਾਲੇ ਦੀ ਬੋਲੀ, ਸਮਾਨ ਸੱਲਾ, ਸਮਾਨ ਸੱਲਾ ਆਪਾਂ ਸਾਰਾ ਬਾਹਰ ਕਰਤਾ। ਰਾਤ ਨੂੰ ਅੰਦਰ ਕਰੀਦਾ ਸਮਾਨ ਸੱਲਾ, ਸਵੇਰ ਨੂੰ ਬਾਹਰ ਕਰੀਦਾ। ਹੁਣ ਕਰਾਂਗੇ ਆਪਣਾ ਕੰਮ ਕਾਰ ਜੋ ਵੀ ਕਰਨੇ ਵਾਲਾ ਹੁੰਦਾ ਸ਼ੁਰੂ। ਬੱਚੇ ਅੱਜ ਕੋਈ ਸਕੂਲ ਜਾਣਾ ਨਹੀਂ ਕਿਸੇ ਨੇ, ਸ਼ਨੀਵਾਰ ਛੁੱਟੀ ਆ। ਬੱਚੇ ਨੇ ਅੱਜ ਕਿਸੇ ਨੇ ਨਹੀਂ ਸਕੂਲ ਜਾਣਾ, ਨਾ ਕਾਲਜ ਵਾਲੇ ਨੇ ਜਾਣਾ ਕਿਸੇ ਨੇ, ਨਾ ਅੱਜ ਸਕੂਲ ਵਾਲੇ ਬੱਚੇ ਨੇ ਜਾਣਾ। ਸੁਖਮਨ ਗਈ ਹੋਈ ਆਪਣੇ ਨਾਨਕੇ, ਉਹ ਜਦੋਂ ਸੋਮਵਾਰ ਨੂੰ ਜਾਊਗੀ। ਹੁਣ ਕੱਲ੍ਹ ਨੂੰ ਐਤਵਾਰ ਦੀ ਫਿਰ ਛੁੱਟੀ। ਅੱਜ ਵੀ ਬੱਚਿਆਂ ਨੂੰ ਹਾਫ ਡੇ ਆ, ਸਾਜਰੇ ਛੁੱਟੀ ਹੋ ਜਾਣੀ ਆ।
ਅੱਜ ਦੁਕਾਨਦਾਰੀ ਤੇ ਹੀ ਆ ਜਾਂ ਸਮਾਨ ਲਿਆਉਣ ਤੇ ਆ, ਮਾੜਾ ਮੋਟਾ ਕੋਈ ਮੁੱਕਿਆ ਹੋਊਗਾ ਜੇ। ਧੁੰਦ ਪੈ ਗਈ ਆ ਬਹੁਤ। ਸਵੇਰੇ ਧੁੰਦ ਹੈ ਨਹੀਂ ਸੀ, ਹੁਣ ਧੁੰਦ ਪੈ ਗਈ ਆ। 8:45 ਹੋਏ ਨੇ ਜੇ। ਇਧਰ ਬਾਬਾ ਜੀ ਦੇ ਜਵਾਕ ਆਏ ਨੇ ਸਮਾਨ ਲੈਣ। ਲੱਗ ਗਿਆ ਜਾਮ। JCB ਨੇ ਲਾਤਾ ਜਾਮ। ਗੋਗ ਦੇਖ ਲੈ, ਮੈਂ ਵੀਡੀਓ ਬਣਾ ਰਿਹਾ, ਭੱਜ ਗਿਆ ਜਦ। ਇਹ ਗੋਗ ਆ ਸਾਡੇ ਪਿੰਡ ਦਾ। ਦੇਵ ਆਇਆ ਆਪਣੇ ਕੋਲ ਅੱਜ ਪ੍ਰੈਕਟੀਕਲ ਫੋਟੋ ਕਾਪੀ ਕਰਾਉਣ, ਕਿਉਂਕਿ ਹੁਣ ਪੇਪਰ ਨੇੜੇ ਆ। ਕਹਿੰਦਾ ਹੁਣ ਪ੍ਰੈਕਟੀਕਲ ਤਿਆਰ ਕਰ ਲਈਏ ਫਟਾਫਟ। ਪਰਫੈਕਟ ਸਕੂਲ ਚ ਪੜ੍ਹਦਾ ਹੈ। ਕਿਹੜੀ ਕਲਾਸ ਚ ਪੜ੍ਹਦਾ ਵੀ? 8 ਚ ਪੜ੍ਹਦਾ, 8ਵੀਂ ਚ। ਕਹਿੰਦਾ ਪ੍ਰੈਕਟੀਕਲ ਤਿਆਰ ਕਰਨੀ ਆ। ਮੈਂ ਕਿਹਾ ਜ਼ਰੂਰ ਕਰ ਦਈਏ ਫੋਟੋ ਕਾਪੀਆਂ ਇਹਦੀਆਂ ਆਪਾਂ। ਕਿੰਨੇ ਪੇਜ ਸੀਗੇ? 12? 12 ਦੂਣਾ 24 ਦਾ 34 ਰੁਪਏ ਹੋਏ ਸਾਰੇ। ਲਓ ਜੀ, ਦੇਵ ਆਇਆ ਅੱਜ ਫੋਟੋ ਕਾਪੀਆਂ ਕਰਾਉਣ ਆਪਣੇ ਕੋਲ। ਇੱਕ ਵੀਰ ਇੱਧਰ ਆਇਆ ਆਪਣੇ ਕੋਲ ਪ੍ਰਿੰਟ ਕਰਾਉਣ। ਹਾਂ, ਹੋਰ ਕੀ?
ਫੈਵਿਸਟਿਕ ਦੇ ਦਿਓ, ਗ੍ਰੀਨ ਵਾਲੀ।
ਫੈਵਿਸਟਿਕ ਇੱਕ ਫੋਟੋ ਚਿਪਕਾਉਣ ਲਈ। ਠੀਕ। ਲੈ ਵੀ, ਤੇਰਾ ਕੰਮ ਵੀ ਹੋ ਗਿਆ। ਚੱਲ ਬਾਏ। ਇਹ ਜਵਾਕ ਆਏ ਸੀ ਫੋਟੋ ਕਾਪੀਆਂ ਕਰਾਉਣ। ਕਿੰਨੇ ਬੈਠਣਗੇ? ਇੱਕ ਤੇ ਚਾਰ ਬੈਠੋਗੇ ਮੈਨੂੰ ਲੱਗਦਾ। ਚਾਰ, ਪੰਜ ਕਿ ਚਾਰ? ਚਾਰ। ਚਲੋ। ਚੱਲਿਆ ਕਾਕਾ ਵੀ ਡਿਊਟੀ ਤੇ।
ਆ ਗਈ ਮੰਨਾ। ਗਿਆ ਸੀ ਸਕੂਲੇ ਜੀ? ਨਾਲੇ ਕਹਿੰਦੇ ਗਿਆ ਨਹੀਂ ਤੈਨੂੰ ਵੀ। ਤੂੰ ਨਹੀਂ ਕਰਦਾ ਨਾ ਛੁੱਟੀ। ਅੱਜ ਵਾਲਾ ਚ ਗਿਆ ਹੀ ਨਹੀਂ। ਛੁੱਟੀ ਹੋ ਗਈ ਆ। 12:15।
ਓਏ ਪ੍ਰਿੰਸ, ਨੰਦਨੀ ਆ ਰਹੀ ਸੀ।
ਹਾਂਜੀ, ਚੱਲੇ ਆ ਜੀ ਸੁਖਮਨ ਤੇ ਉਹਦੀ ਮਾਂ ਨੂੰ ਲੈਣ। ਸੁਖਮਨ ਗਈ ਹੈ ਕੱਲ੍ਹ ਦੀ ਨਾਨਕੇ, ਉਹਨੂੰ ਲੈਣ ਚੱਲੇ ਆ। ਵੱਜੇ ਨੇ ਮੈਂ ਕਿਹਾ 4। ਚੱਲਦੇ ਆ, ਪਹੁੰਚਦੇ ਆ ਉੱਥੇ ਆਪਾਂ। ਟ੍ਰੈਫਿਕ ਬਹੁਤ ਆ। ਦੂਜੀ ਵਾਰ ਲਾਲ ਲਾਈਟ ਹੋ ਗਈ, ਇੰਨੀ ਟ੍ਰੈਫਿਕ ਆ। ਸਾਹਮਣੇ ਸਮਾਰਟ ਬਾਜ਼ਾਰ। ਇਹ ਸਮਾਰਟ ਬਾਜ਼ਾਰ ਵੀਰ ਪੈਲਸ ਦੇ ਸਾਹਮਣੇ। ਖੁਸ਼ਕ ਬੰਦਰਗਾਹ ਸਨਅਤੀ ਖੇਤਰ ਪੰਜਾਬੀ ਚ, ਡਰਾਈ ਪੋਰਟ। ਐਂ ਲੱਗਦਾ ਜਿਵੇਂ ਤੀਜੀ ਵਾਰ ਵੀ ਲਾਲ ਲਾਈਟ ਹੋ ਜੂਗੀ। ਐਨ 4 ਸੈਕਿੰਡ ਰਹਿ ਗਏ ਸੀਗੇ। ਇੰਨੀ ਟ੍ਰੈਫਿਕ ਆ। ਲਓ ਜੀ, ਪਹੁੰਚ ਗਏ ਜਮਾਲਪੁਰ। ਇੱਥੇ ਵੀ ਲਾਲ ਲਾਈਟ ਆ ਹੁਣ। ਇੱਥੇ ਵੀ 1-2 ਮਿੰਟ ਲੱਗਣਗੇ। ਇੱਥੇ ਵੀ ਲਾਲ ਲਾਈਟ। ਲਓ ਜੀ, ਜਮਾਲਪੁਰ ਵਾਲੀਆਂ ਲਾਈਟਾਂ ਤੋਂ ਨਿਕਲੇ ਆ, ਹੁਣ ਪਹੁੰਚਾਂਗੇ 32 ਸੈਕਟਰ ਵਾਲੀਆਂ ਲਾਈਟਾਂ, ਢਲਕ ਵਾਲੀਆਂ ਲਾਈਟਾਂ ਤੇ। ਉੱਥੇ ਵੀ ਲਾਲ ਲਾਈਟਾਂ ਹੋਈਆਂ ਹੋਈਆਂ ਨੇ। ਫੇਰ ਰੁਕਣਾ ਪਊ 1-2 ਮਿੰਟ। ਐ ਲਾਈਟਾਂ ਹੋ ਜਾਂਦੀਆਂ, ਫਸੇ ਰਹੋ ਲਾਈਟਾਂ ਦੇ ਉੱਤੇ। 1 ਮਿੰਟ ਉੱਥੇ, 1 ਮਿੰਟ ਉੱਥੇ, 2 ਮਿੰਟ, ਤੀਜਾ ਮਿੰਟ ਇੱਥੇ, 4 ਮਿੰਟ, ਅੱਗੇ ਇੱਕ ਲਾਈਟ ਹੋਰ ਆਵੇ, 5 ਮਿੰਟ, 5-7 ਮਿੰਟ ਲਾਈਟਾਂ ਤੇ ਲੱਗ ਜਾਂਦੇ ਆ। ਇਹ ਆ ਜਮਾਲਪੁਰ ਢਲਕ ਵਾਲੀਆਂ ਲਾਈਟਾਂ ਤੇ। ਆ ਇੱਧਰ ਮਾਲ ਬਣਦਾ ਪਿਆ।
ਪਹੁੰਚ ਗਏ 32 ਸੈਕਟਰ ਹੁਣ। ਇੱਥੇ ਵੀ ਲਾਲ ਲਾਈਟਾਂ ਨੇ। ਇਹ ਇੱਕ ਵਾਰ ਲਾਈਟਾਂ 'ਚ ਫਸ ਜਾਵੇ, ਸਾਰੇ ਰਾਹ ਲਾਈਟਾਂ 'ਚ ਹੀ ਫਸਦਾ ਜਾਂਦਾ ਬੰਦਾ। ਲਓ, ਇੱਧਰ ਹੀ ਮਾਲ ਬਣੇ ਹੋਏ ਨੇ। ਲਓ, ਹੋ ਗਈ ਹਰੀ ਲਾਈਟ। ਇੱਥੇ ਘੱਟ ਖੜ੍ਹਨਾ ਪਿਆ, ਨਹੀਂ ਤਾਂ 1-2 ਮਿੰਟ, 1-2 ਮਿੰਟ ਖੜ੍ਹਨਾ ਹੀ ਪੈਂਦਾ। ਲਓ, ਚੜ੍ਹਨੇ ਆ ਢੋਲੇ ਵਾਲਾ ਪੁਲ। ਟ੍ਰੈਫਿਕ ਤਾਂ ਸਾਰੇ ਪਾਸੇ ਹੀ ਹੈ ਇਸ ਟਾਈਮ ਤਾਂ। ਇਹ ਥੋੜ੍ਹੀ ਜਿਹੀ ਘੱਟ ਆ, ਸ਼ਾਮ ਨੂੰ ਵੱਧ ਜਾਂਦੀ ਹੈ ਫਿਰ ਟ੍ਰੈਫਿਕ। ਲਓ ਜੀ, ਚੜ੍ਹ ਗਿਆ ਪੁਲ ਢੋਲੇ ਵਾਲੇ ਦਾ। ਟ੍ਰੈਫਿਕ ਤਾਂ ਇਸ ਟਾਈਮ ਮੈਂ ਕਿਹਾ ਘੱਟ ਹੁੰਦੀ ਹੈ ਥੋੜ੍ਹੀ ਜਿਹੀ, ਸ਼ਾਮ ਨੂੰ ਵੱਧ ਜਾਂਦੀ ਹੈ। ਲਓ ਜੀ, ਫਿਰ ਲੱਗਿਆ ਜਾਮ ਅੱਗੇ ਪੁਲ ਦੇ ਉੱਤੇ। ਲਓ ਜੀ, ਪਹੁੰਚ ਗਏ KW ਗਲੀ ਦੇ ਕੋਲੇ। ਆ ਇੱਧਰ ਜਾਂਦਾ ਪੁਲ ਬੱਸ ਅੱਡੇ ਨੂੰ ਸਿੱਧਾ। ਆਪਾਂ ਜਾਣਾ ਥੱਲੇ ਸੰਗੀਤ ਸਿਨੇਮੇ ਵਾਲੇ ਦੇ ਕੋਲੇ। ਚਲੋ ਜੀ, ਚੱਲ ਅੰਕਲ। ਪਹੁੰਚ ਗਏ ਜੀ, ਕੋਈ ਫੌਜੀ ਬਾਗਲਾ ਇੱਥੇ, ਉਹਦੇ ਕੋਲੇ। ਇੱਥੇ ਲਾਵਾਂਗੇ ਗੱਡੀ, ਫੇਰ ਜਾਵਾਂਗੇ ਅੰਦਰ ਤੁਰ ਕੇ। ਲਓ ਵੀ, ਪਹੁੰਚ ਗਏ ਸੁਖਮਨ ਦੇ ਨਾਨਕੇ। ਸੁਖਮਨ।
ਵੀਡੀਓ ਕਾਲ ਕੀਤੀ।
ਅੰਦਰੇ ਫਿਰਦੀ ਹੈ ਮੈਨੂੰ ਲੱਗਦਾ ਜੀ। ਆ ਫਿਰਦੀ ਹੈ ਭੱਜੀ। ਹਾਂ, ਦੱਸ ਹੁਣ। ਚੱਲ। ਹੈਂ? ਲਓ ਜੀ, ਸੁਖਮਨ ਨੂੰ ਲੈ ਕੇ ਨਾਨਕਿਓਂ ਚੱਲੇ ਹਾਂ ਵਾਪਸ ਆਪਾਂ ਆਪਣੇ ਪਿੰਡ ਨੂੰ। ਲਓ ਜੀ, ਚੱਲੇ ਹਾਂ ਹੁਣ ਸੁਖਮਨ ਨੂੰ ਲੈ ਕੇ ਆਪਾਂ। ਕਿੰਨੇ ਖੜੇ ਆ, ਬੈਠੇ ਆ ਕਬੂਤਰ ਤੇ ਬਨੇਰੇ ਤੇ।
ਹਾਂ ਜੀ, ਪਹੁੰਚ ਗਿਆ ਸਮਰਾਲਾ ਚੌਂਕ। ਸਮਰਾਲਾ ਚੌਂਕ ਭੀੜ ਬਹੁਤ ਹੁੰਦੀ ਆ। ਸਮਰਾਲਾ ਚੌਂਕ ਤੋਂ ਨਿਕਲਿਆ ਹੁਣ। ਆ ਜਾ ਤੂੰ ਵੀ ਆ ਜਾ। ਇੱਧਰ ਆ ਕਾਈ ਹਸਪੀਟਲ। ਇਹ ਆ ਗਈਆਂ ਵਰਧਮਾਨ ਵਾਲੀਆਂ ਲਾਈਟਾਂ। ਜਾਂਦੇ ਹੋਏ ਵੀ 5-7 ਮਿੰਟ ਲਾਈਟਾਂ ਤੇ, ਆਉਂਦੇ ਹੋਏ ਫੇਰ ਲਾਈਟਾਂ ਤੇ। ਇਹ ਵਰਧਮਾਨ ਵਾਲੀਆਂ ਲਾਈਟਾਂ ਨੇ। ਲਓ, ਦੂਜੀਆਂ ਲਾਈਟਾਂ ਆ ਗਈਆਂ ਜਮਾਲਪੁਰ ਢਲਕ ਵਾਲੀਆਂ। ਲੱਗਦਾ ਹੋ ਗਈਆਂ ਹਰੀਆਂ, ਖੜਨਾ ਪਿਆ ਨਹੀਂ ਵੈਸੇ। ਲੋ, ਆ ਗਏ ਵਰਧਮਾਨ ਵਾਲੀਆਂ ਲਾਈਟਾਂ ਤੇ ਖੜੇ ਆ। ਇੱਥੇ ਵੀ ਹੁਣ 1-1.5 ਮਿੰਟ ਲੱਗੂਗਾ। ਖੜ ਜਾ, ਗੱਭੇ ਫਸਾਉਣ ਲੱਗਿਆ ਦੇਖ। ਵਿੱਚ ਫਸਾਉਣ ਨੂੰ ਆਉਂਦੇ ਆ ਇੱਕ ਦੂਜੇ ਦੇ, ਅੱਗੇ ਨਿਕਲਣ ਨੂੰ ਫਿਰਦੇ ਆ। ਕਲਕੱਤੇ ਕਹਿੰਦੇ ਇੱਕ ਇਦਾਂ ਦੀ ਸੜਕ ਆ, ਦਿਨੇ 1 ਵਜੇ ਤੱਕ ਉੱਥੇ ਜਾ ਸਕਦੇ ਆ ਉਹ ਸੜਕ ਦੇ ਉੱਤੇ, ਤੇ 1 ਵਜੇ ਤੋਂ ਬਾਅਦ ਫਿਰ ਉੱਤੇ ਆ ਸਕਦੇ ਆ, ਜਾ ਨਹੀਂ ਸਕਦੇ। ਇਦਾਂ ਦੀ ਸੜਕਾਂ ਨੇ ਕਲਕੱਤੇ, ਅੰਗਰੇਜ਼ਾਂ ਵੇਲੇ ਦੇ ਰੂਲ ਨੇ ਉੱਥੇ। 5:30 ਆਉਂਦਿਆਂ ਨੂੰ ਮੁੰਡੇ ਨੇ ਸਮਾਨ ਲਾਤਾ ਸੀ ਆਪਣੇ ਫਰਿੱਜ ਦੇ ਵਿੱਚ। ਰੋਜ਼ ਕੱਢੀ ਦਾ ਸਮਾਨ ਆਪਾਂ, ਰੋਜ਼ ਇਹ ਚਲਾਈ ਦਾ ਨਵਾਂ। ਵੱਜ ਗਏ ਨੇ 5:30, ਮੌਸਮ ਠੰਡਾ ਹੋਣਾ ਸ਼ੁਰੂ ਹੋ ਗਿਆ।
ਉਧਰ ਮਿਸਤਰੀ ਜੁੱਤੀਆਂ ਵਾਲਾ ਲੱਗਿਆ ਹੋਇਆ ਆਪਣਾ ਕੰਮ ਕਰਨ। ਮੌਸਮ ਅੱਜ ਐਨ ਸਾਫ਼ ਸੀਗਾ ਦਿਨੇ, ਦਿਨੇ ਤਾਂ ਵਧੀਆ ਧੁੱਪ ਲੱਗੀ, ਸਵੇਰੇ ਧੁੰਦ ਸੀਗੀ। ਚਲੋ ਦੇਖਦੇ ਆਂ ਅੱਗੇ ਗੱਲਾਂ ਬਾਤਾਂ। ਮੰਮੀ ਗਈ ਹੋਈ ਹੈ ਕੱਲ੍ਹ ਦੀ ਕੁੜੀ ਵੱਲ, ਮੁੜਨੇ ਵਾਲੀ ਆ। ਮੈਂ ਕਿਹਾ ਮੁੰਡੇ ਨਾਲ ਆਊਗੀ ਹੁਣ, ਆਉਣੇ ਵਾਲੀ ਆ। ਇੱਕ ਰਾਤ ਲਾ ਕੇ ਆਈ ਹੈ ਕੁੜੀ ਕੋਲੇ, ਅੱਜ ਮੁੜੀ ਹੈ ਸ਼ਾਮ ਨੂੰ 6 ਵਜੇ।
ਅੱਜ ਮੁੜੀ ਹੈ। ਬੜੀ ਕੁੜੀ।
ਹਾਂ, ਬੜੀ ਕੁੜੀ ਕੋਲੇ। ਨੇੜੇ ਹੀ ਆ, ਦੂਰ ਨਹੀਂ ਹੈਗੀ, ਨੇੜੇ ਹੀ ਆ।
ਪਹਿਲਾਂ ਛੋਟੀ ਕੋਲ ਗਈ ਸੀ।
ਹਾਂ, ਪਹਿਲਾਂ ਛੋਟੀ ਕੋਲੇ ਵੀ ਅੱਜ ਆਈ ਨਾ, ਪਹਿਲਾਂ ਛੋਟੀ ਕੋਲੇ, ਹੁਣ ਵੱਡੀ ਕੋਲੇ। ਹਾਂ, ਇੱਕ ਇੱਕ ਰਾਤ ਲਾ ਆਈ ਆ। ਠੀਕ। ਇਹ ਮਨਿਆਰੀ ਵਾਲੇ ਪਾਸੇ ਸਾਡੇ ਫੋਰਮੈਨ ਹੈ ਕੁੜੀ।
ਮੈਨੇਜਰ।
ਉਧਰਲਾ ਕੰਮ ਇਹ ਦੇਖਦੀ ਹੈ। ਸਾਰਾ ਸਮਾਨ ਇਹਨੇ ਵੀ ਲਾਤਾ ਬਾਹਰ ਕੱਢ ਕੇ, ਗਰਮ ਜੋ ਵੀ ਸਮਾਨ, ਕੱਪੜਾ ਲੀੜਾ ਸਾਰਾ ਲਾਤਾ ਇਹਨੇ ਕੱਢ ਕੇ। ਇਹ ਉਧਰਲੇ ਪਾਸੇ ਹੁੰਦੀ ਕੁੜੀ। 7, 5 ਕੁ ਮਿੰਟ ਰਹਿ ਗਏ ਨੇ 7 ਵੱਜਣ 'ਚ। ਤੇ ਸਮਾਨ ਆਪਣਾ ਸਾਰਾ ਲਾਇਆ ਹੋਇਆ ਬਾਹਰ। ਸੋਨੀ ਟੇਲਰ ਵੀ ਛੁੱਟੀ ਕਰਿਆ ਮੈਨੂੰ ਲੱਗਦਾ। ਰੌਣਕਾਂ ਹੈਗੀਆਂ ਪੂਰੀਆਂ ਤੇ ਟੈਂਟ ਲੱਗ ਰਹੇ ਨੇ, ਤਿਆਰੀਆਂ ਵਿਆਹ ਦੀਆਂ ਚੱਲਦੀਆਂ ਪਈਆਂ ਨੇ। ਟੈਂਟ ਲੱਗ ਰਹੇ ਨੇ ਸਾਰੇ ਪਾਸੇ। ਵੇਲਾ ਰਹਿਰਾਸ ਸਾਹਿਬ ਜੀ ਦਾ, ਵੱਜ ਚੁੱਕੇ ਨੇ 7 ਤੇ ਚੰਦਰਮਾ ਕੱਲ੍ਹ ਦੀ ਤਰ੍ਹਾਂ ਬਿਲਕੁਲ ਉੱਪਰ ਆ। ਨਿਸ਼ਾਨ ਸਾਹਿਬ ਇੱਧਰ ਸਾਡਾ ਗੁਰਦੁਆਰਾ ਸਾਹਿਬ ਦਾ ਝੂਲਦੇ ਨਿਸ਼ਾਨ ਪੰਥ ਮਹਾਰਾਜ ਦੇ ਨਿਸ਼ਾਨ ਸਾਹਿਬ ਤੇ ਨਿਸ਼ਾਨ ਝੂਲਦੇ ਆ। ਜੁੱਤੀਆਂ ਵਾਲਾ ਮਿਸਤਰੀ ਚਲ ਗਿਆ, ਛੁੱਟੀ ਕਰ ਗਿਆ। ਬਾਕੀ ਰੋਡ ਤੇ ਲਾਈਟਾਂ, ਗੱਡੀਆਂ ਆ ਰਹੀਆਂ ਨੇ, ਲਾਈਟਾਂ ਪੂਰੀਆਂ ਐਨ ਜਗਦੀਆਂ ਪਈਆਂ ਨੇ ਰੋਡ ਦੇ ਉੱਤੇ। ਗੱਡੀਆਂ ਦੀਆਂ ਲਾਈਟਾਂ, ਸਕੂਟਰਾਂ ਦੀਆਂ ਲਾਈਟਾਂ, ਜਗਮਗ ਪੂਰੀ ਐ, ਟ੍ਰੈਫਿਕ ਪੂਰੀ ਐ। ਰੋਡ ਦੀ ਲਾਈਟ ਕੋਈ ਨਹੀਂ ਜਗਦੀ, ਗੱਡੀਆਂ ਦੀਆਂ ਲਾਈਟਾਂ ਚਮਕਦੀਆਂ ਪਈਆਂ ਨੇ।
ਲੈ ਚਨੀ ਹੋਣੇ ਉਹ ਖੜ੍ਹੇ ਆ। 8:15। ਛੁੱਟੀ ਹੋ ਗਈ 8 ਵਜੇ ਤੇ ਭੀੜ ਪੂਰੀ ਆ ਹੁਣ ਰੋਡ ਤੇ। ਅੰਦਰਲੇ ਘਰ ਡੰਗਰਾਂ ਵਾਲੇ। ਲਓ ਜੀ, ਵੱਜ ਗਏ ਨੇ 10, ਵੱਜਣ 'ਚ ਰਹਿ ਗਏ ਨੇ 10 ਮਿੰਟ। ਕੰਮ ਕਾਰ ਅੱਜ ਵੀ ਨਹੀਂ ਨਿਕਲਿਆ ਕੁਛ, ਠੰਡਾ ਜਿਹਾ ਹੀ ਕੰਮ ਰਿਹਾ ਅੱਜ ਵੀ। ਪਤਾ ਨਹੀਂ ਬਾਡੇ ਨਹੀਂ ਆ ਰਹੇ, ਕੀ ਚੱਕਰ ਆ, ਅੱਜ ਵੀ ਕੰਮ ਕਾਰ ਠੰਡਾ ਹੀ ਆ। ਤੇ ਵੱਜਣ ਵਾਲੇ ਨੇ 10, 10 ਵੱਜਣ 'ਚ 10 ਮਿੰਟ ਰਹਿ ਗਏ ਨੇ। ਤਿਆਰੀ ਆ ਜਾਣ ਦੀ, ਪੂਰੇ 10 ਵਜੇ ਕਰ ਦਾਂਗੇ ਸਮਾਨ ਅੰਦਰ। ਮੌਸਮ ਠੰਡ ਹੋ ਜਾਂਦੀ ਹੈ ਸਵੇਰੇ ਸ਼ਾਮ ਨੂੰ, ਦੁਪਹਿਰਾ ਦੁਪਹਿਰਾ ਗਰਮੀ, ਸਵੇਰੇ ਸ਼ਾਮ ਠੰਡ ਪੂਰੀ ਪੈ ਜਾਂਦੀ ਹੈ। ਹਾਂਜੀ, ਕਰਤੀ ਛਤਰੀ ਇਕੱਠੀ ਤੇ ਸਮਾਨ ਵੀ ਅੱਧਾ ਅੰਦਰ ਕਰਤਾ। 10 ਵੱਜ ਕੇ 10 ਮਿੰਟ ਹੋ ਗਏ ਨੇ। ਮਿਸਤਰੀ ਅਜੇ ਗੇੜੇ ਕੱਢੀ ਜਾਂਦਾ ਇੱਧਰ ਉੱਧਰ ਕਦੇ ਕਿਤੇ। ਜਾਇਆ ਤੂੰ? ਜਾਇਆ, ਬਸ ਫਿਰ ਜਾਇਆ। ਮਿਸਤਰੀ ਅਜੇ ਗੇੜੇ ਕੱਢੀ ਜਾਂਦਾ। ਸ਼ਟਰ ਹੋ ਗਿਆ ਡਾਊਨ ਤੇ ਬਲੌਗ ਦੀ ਵੀ ਕਰਦੇ ਹਾਂ ਅਸੀਂ ਹੁਣ, ਬਲੌਗ ਨੂੰ ਵੀ ਕਰਦੇ ਹਾਂ ਡਾਊਨ। ਕਰਦੇ ਹਾਂ ਗੁੱਡ ਨਾਈਟ ਸਾਰਿਆਂ ਨੂੰ। ਧੰਨਵਾਦ ਸਾਰਿਆਂ ਦਾ ਜਿਹੜੇ ਬਲੌਗ ਦੇਖਦੇ ਨੇ ਟਾਈਮ ਕੱਢ ਕੇ। Good night.